ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਅੱਜ ਪਿੰਡ ਮੜੌਲੀ ਖੁਰਦ, ਜ਼ਿਲ੍ਹਾ ਰੋਪੜ ਦੇ ਵਿੱਚ ਪਹੁੰਚੇ ਹੋਏ ਹਾਂ। ਇਹ ਪਿੰਡ ਦੋਸਤੋ ਆਪਣੇ ਮੋਰਿੰਡੇ ਦੇ ਬਿਲਕੁਲ ਨਜ਼ਦੀਕ, ਮੋਰਿੰਡੇ ਦੇ ਤੁਸੀਂ ਵਿੱਚ ਹੀ ਕਹਿ ਸਕਦੇ ਹੋ ਵੀ ਮੋਰਿੰਡੇ ਦੇ ਬਿਲਕੁਲ ਵਿੱਚ ਹੀ ਆ ਗਿਆ। ਤਾਂ ਮੋਰਿੰਡੇ ਤੋਂ ਮੰਨ ਲਓ ਵੀ ਕਿਲੋਮੀਟਰ ਤੇ ਪਿੰਡ ਆ ਗਿਆ। ਤਾਂ ਪਿੰਡ ਮੜੌਲੀ, ਜ਼ਿਲ੍ਹਾ ਦੋਸਤੋ ਇਹ ਪਿੰਡ ਨੂੰ ਰੋਪੜ ਪੈ ਜਾਂਦਾ। ਤਾਂ ਇੱਥੇ ਤਿੰਨ ਜ਼ਿਲ੍ਹਿਆਂ ਦੀਆਂ ਹੱਦਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜ਼ਿਲ੍ਹਾ ਮੋਹਾਲੀ, ਜ਼ਿਲ੍ਹਾ ਰੋਪੜ। ਤਾਂ ਇਹ ਰੋਪੜ ਜ਼ਿਲ੍ਹੇ ਦਾ ਪਿੰਡ ਆ ਪਿੰਡ ਮੜੌਲੀ। ਤਾਂ ਪਿੰਡ ਮੜੌਲੀ ਦੇ ਵਿੱਚ ਮਾਮਾ ਕਿੰਦਰ ਸਿੰਘ ਦੇ ਕੋਲ ਪਹੁੰਚੇ ਹੋਏ ਆ। ਝੋਟੀਆਂ ਇਹ ਘਰ ਦੇ ਵਿੱਚੋਂ ਪਹਿਲਾਂ ਵੀ ਆਪਾਂ ਵੀਡੀਓ ਸ਼ੂਟ ਕਰੀਆਂ। ਬਈ ਸੀਨ ਕੀ ਆ, ਇਹ ਮੇਰੇ ਮਾਮਾ ਜੀ ਆ, ਮਾਮਾ ਕਿੰਦਰ ਸਿੰਘ। ਤਾਂ ਕੀ ਆ ਜੀ ਮਸਲਾ, ਮਾਮਾ ਜੀ ਵੱਛੇ ਭਜਾਉਂਦੇ ਆ, ਤਾਂ ਨਾਲ ਸ਼ੌਂਕ ਆ ਮੱਝਾਂ ਦਾ, ਮੱਝਾਂ ਦੇ ਵਪਾਰ ਦਾ। ਤਾਂ ਘਰੇ ਵੀ ਮੱਝਾਂ ਬਹੁਤ ਚੰਗੀਆਂ ਲਾਈਆਂ ਹੋਈਆਂ। ਤਾਂ ਜਿਹੜੇ ਸੇਲ ਵਾਲੇ ਪਸ਼ੂ ਹੁੰਦੇ ਆ ਉਹ ਵੀ ਫਸਟ ਕਲਾਸ ਹੀ ਹੁੰਦੇ ਆ। ਤਾਂ ਦੋਸਤੋ ਬਾਕੀ ਆਪਾਂ ਸਾਰੀ ਇਨਫੋਰਮੇਸ਼ਨ ਮੱਝਾਂ ਬਾਰੇ ਮਾਮਾ ਜੀ ਤੋਂ ਲੈਂਦੇ ਆ, ਤੁਹਾਨੂੰ ਕਰਕੇ ਦਿੰਨੇ ਆ ਪਤਾ ਕਿੰਨੇ ਕੁ ਦੁੱਧ ਵਾਲੀਆਂ ਮੱਝਾਂ, ਤਾਂ ਕੀ ਕੀ ਮੁੱਲ ਆ, ਕਿੰਨੇ ਕਿੰਨੇ ਕੁ ਦਿਨ ਲੈਂਦੀਆਂ ਸੂਣ ਦੇ ਵਿੱਚ। ਆ ਜਾਓ ਮਾਮਾ ਜੀ ਮਾੜਾ ਜਿਹਾ ਇਹਨੂੰ ਝੋਟੀ ਨੂੰ ਇੱਧਰ ਨੂੰ ਕਰ ਦਿਓ ਥੋੜਾ। ਹਾਂਜੀ, ਆ ਆ ਝੋਟੀ ਨੂੰ ਇੱਧਰ ਨੂੰ ਮਾੜਾ ਜਿਹਾ ਤੋਰ ਦਿਓ, ਗੱਬੇ ਕਰ ਦਿਓ ਤੁਸੀਂ। ਹਾਂਜੀ, ਸਤਿ ਸ਼੍ਰੀ ਅਕਾਲ ਮਾਮਾ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ। ਠੀਕ ਹੈ ਜੀ।
ਚਲੋ ਵਧੀਆ ਜੀ ਵਧੀਆ। ਮਾਮਾ ਜੀ, ਆ ਜਿਹੜੀ ਪਹਿਲੇ ਨੰਬਰ ਤੇ ਝੋਟੀ ਖੜੀ ਆ ਨੀਲੀ ਰਾਵੀ ਵਾਲੀ, ਇਹਦੇ ਸੂਣ ਦੇ ਵਿੱਚ ਕਿੰਨੇ ਕੁ ਦਿਨ ਪਏ ਆ, ਕਿਹੜਾ ਸੂਆ ਸੂੰਦੀ ਆ ਇਹ?
ਹਾਂਜੀ ਹਾਂਜੀ। ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਹੁੰਨੇ ਆ।
ਸੱਤ ਤਰੀਕ ਨੂੰ ਦੋਸਤੋ ਦਿਨ ਪੂਰੇ ਆ ਝੋਟੀ ਦੇ। ਅੱਜ ਤਰੀਕ ਹੋ ਗਈ ਤੀਹ, ਤਾਂ ਦੂਜਾ ਸੂਆ ਜੀ।
ਦੂਜਾ ਸੂਆ। ਹਾਂਜੀ, ਦੂਜਾ ਸੂਆ।
ਠੀਕ ਹੈ ਜੀ ਦੋਸਤੋ, ਵਲ ਬਰੀਕ ਆ ਝੋਟੀ ਦੇ ਲੇਵੇ ਦੇ ਵਿੱਚ। ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਉਮੀਦ ਆ ਬਈ ਲੇਵਾ ਬਹੁਤ ਖਰਾ ਬਣਾਊਗੀ। ਹੁਣ ਵੀ ਲੇਵਾ ਬਹੁਤ ਸੋਹਣਾ, ਤਾਂ ਲੱਗਦਾ ਹੋਰ ਵੀ ਬਹੁਤ ਚੰਗਾ ਲੇਵਾ ਬਣਾ ਕੇ ਤਿਆਰ ਹੋਊਗੀ। ਠੀਕ ਹੈ ਮਾਮਾ ਜੀ, ਪਹਿਲੇ ਸੂਏ ਦਾ ਕੋਈ ਰਿਕਾਰਡ ਜੀ?
ਪਹਿਲੇ ਸੂਏ ਨੇ ਤੇਰਾਂ ਲੀਟਰ ਦੁੱਧ ਦੇ ਆ।
ਠੀਕ ਹੈ ਜੀ, ਤੇਰਾਂ ਲੀਟਰ ਫਲੂਣ ਨੇ ਦੁੱਧ ਕੱਢਿਆ।
ਹਾਂਜੀ ਹਾਂਜੀ।
ਠੀਕ ਹੈ ਜੀ, ਤਾਂ ਹੁਣ ਦੂਜੇ ਸੂਏ ਨੂੰ ਤਿਆਰ ਆ ਬਈ।
ਪੰਦਰਾਂ, ਹਾਂਜੀ, ਪੰਦਰਾਂ ਲੀਟਰ ਚੱਲੂਗੀ।
ਠੀਕ ਹੈ ਜੀ, ਠੀਕ ਆ ਦੋਸਤੋ, ਬਹੁਤ ਖੂਬ, ਬਹੁਤ ਸੋਹਣੀ ਚੰਗੇ ਕੱਦ ਦੀ ਝੋਟੀ ਆ।
ਹਾਂਜੀ।
ਲੇਵਾ, ਹਾਂਜੀ ਖੋਲ ਦੋ, ਲੇਵਾ ਬਹੁਤ ਸ਼ਾਨਦਾਰ ਬਣਾ ਰਹੀ ਆ। ਹਜੇ ਥੋੜੇ ਦਿਨ ਕੱਢਦੀ ਆ, ਹਫ਼ਤਾ ਕੁ ਕੱਢਦੀ ਆ, ਕਿਉਂਕਿ ਅੱਜ ਤੀਹ ਤਰੀਕ ਆ। ਤਾਂ ਦੋਸਤੋ ਚੈੱਕ ਕਰੋ ਕੁਆਲਿਟੀ ਕੱਟੀ ਦੀ, ਬੱਗੀ ਮੁੱਛ ਆ, ਤਾਂ ਸਿੰਗ ਬਿਲਕੁਲ ਛੋਟਾ ਬਰੀਕ ਸਿੰਗ ਆ, ਤਾਂ ਪਿੱਠ ਬਹੁਤ ਚੰਗੀ ਆ, ਤਾਂ ਲੇਵਾ ਬਹੁਤ ਖਰਾ ਲੱਗਿਆ ਹੋਇਆ ਝੋਟੀ। ਚੰਗੀ ਆ ਜੀ, ਚੰਗੀ ਆ। ਲਓ ਵੀ ਦੋਸਤੋ ਕਰ ਲਓ ਝੋਟੀ ਚੈੱਕ, ਬਾ ਕਮਾਲ ਝੋਟੀ। ਮਾਮਾ ਜੀ ਮੁੱਲ ਕੀ ਆ ਝੋਟੀ ਦਾ? ਮੋੜ ਲਓ ਜੀ।
ਆਪਾਂ ਦੇਣੀ ਕਿੰਨੇ ਦੀ ਆ ਜੀ?
ਮੁੱਲ ਤੀਹ ਕਰਾ ਲਓ, ਪੱਚੀ ਕਰਾ ਲਓ, ਵੀਹ ਦੀ ਦੇ ਦੂੰਗੇ ਜੀ, ਵੀਹ।
ਹਾਂਜੀ, ਠੀਕ ਹੈ ਜੀ। ਲਓ ਵੀ ਦੋਸਤੋ, ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਤੁਹਾਨੂੰ ਝੋਟੀ ਮਿਲੂਗੀ। ਤਾਂ ਮਾਮਾ ਜੀ ਕਹਿੰਦੇ ਆ ਭਾਈ ਮੁੱਲ ਭਾਵੇਂ ਤੀਹ ਕਰਾ ਲਓ, ਪੱਚੀ ਕਰਾ ਲਓ, ਬਈ ਇੱਕ ਲੱਖ ਤਾਂ ਵੀਹ ਹਜ਼ਾਰ ਰੁਪਏ ਦੀ ਝੋਟੀ ਤੁਹਾਨੂੰ ਮਿਲ ਜੂਗੀ। ਲਓ ਬਈ ਦੋਸਤੋ, ਕਰੋ ਚੈੱਕ, ਬਹੁਤ ਖਰਾ ਸੋਨਾ ਬਹੁਤ।
ਇਹ ਹਰਮਨ ਰਾਤੇ ਆਈਆਂ ਝੋਟੀਆਂ ਹਲੇ।
ਅੱਛਾ ਜੀ।
ਪੁੱਠੇ ਘੱਟ ਚੱਕੇ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ, ਹਾਂ, ਰਾਤ
ਮਾਮਾ ਜੀ ਦੱਸਦੇ ਆ ਵੀ ਰਾਤੀ ਹਰਿਆਣੇ ਦੇ ਵਿੱਚੋਂ ਝੋਟੀਆਂ ਆਈਆਂ, ਤਾਂ ਥੋੜੀਆਂ ਸਫ਼ਰ ਦੀਆਂ ਭੰਨੀਆਂ ਹੋਈਆਂ, ਲੰਬੇ ਸਫ਼ਰ ਚੋਂ ਆਈਆਂ, ਤਾਂ ਉਹਦੇ ਕਰਕੇ ਪੱਠਾ ਦੱਥਾ ਥੋੜਾ ਘੱਟ ਚੱਕਿਆ। ਲਓ ਮਾਮਾ ਜੀ, ਆਹ ਵਾਲੀ ਵੀ ਝੋਟੀ ਤੋਰੋ, ਵੱਡੀ ਝੋਟੀ। ਲਓ ਵੀ ਦੋਸਤੋ, ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਝੋਟੀ ਦਿਖਾਈ ਸੀ, ਬਹੁਤ ਖੂਬਸੂਰਤ ਝੋਟੀ ਸੀ, ਪਰ ਜਿਹੜੀ ਚੀਜ਼ ਤੁਸੀਂ ਹੁਣ ਚੈੱਕ ਕਰਨੀ ਆ ਇਹ ਬਾ ਕਮਾਲ ਆ। ਇਹ ਐਕਸਟਰਾ ਆਰਡੀਨਰੀ ਝੋਟੀ ਆ, ਕਰੋ ਚੈੱਕ। ਮੈਂ ਇਹ ਜਾਣੀ ਕਿ ਮੈਂ ਦਾ ਰਿਕਾਰਡ ਬਹੁਤ ਵੱਡਾ ਆ, ਇਹਦੇ ਤੇ ਆਪਾਂ ਨੂੰ ਕਹਿਣ ਦੀ ਵੀ ਲੋੜ ਨਹੀਂ ਪੈਣੀ, ਤੁਸੀਂ ਆਪ ਚੈੱਕ ਕਰ ਲਿਓ ਵੀ ਕਿਹੜੇ ਰਿਕਾਰਡ ਦੀ ਮਹੀਂ ਆ। ਮੈਂ ਜਿਹੜਾ ਮਹੀਂ ਦਾ ਲੇਵਾ, ਪਿੱਠ ਆ ਮਹੀਂ ਦੀ, ਪੂੰਛ ਧਰਤੀ ਨੂੰ ਪੈਂਦੀ ਆ, ਬਿਲਕੁਲ ਬਰੀਕ ਪਿੰਡਾ। ਬਈ ਜਿਹੜੀਆਂ ਮਹੀਂ ਦੇ ਵਿੱਚ ਖੂਬੀਆਂ ਉਹ ਸਾਰੀਆਂ ਤੁਹਾਡੇ ਸਾਹਮਣੇ ਨੇ। ਬਈ ਆਹ ਜਿਹੜੀਆਂ ਖੂਬੀਆਂ ਨੇ ਇਹਨਾਂ ਤੋਂ ਪਤਾ ਲੱਗਦਾ ਵੀ ਮਹੀਂ ਕਿੰਨਾ ਕੁ ਦੁੱਧ ਕੱਢ ਸਕਦੀ ਆ, ਤੁਹਾਡੇ ਸਾਹਮਣੇ ਹੀ ਆ। ਤਾਂ ਮਾਮਾ ਜੀ, ਇਹਨੇ ਹੁਣ ਕਿਹੜੇ ਸੂਏ ਸੂਣਾ ਜੀ?
ਇਹਨੇ ਹਰਮਨ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ ਜੀ, ਠੀਕ ਹੈ ਜੀ। ਤਾਂ ਮਾਮਾ ਜੀ ਪਹਿਲੇ ਦੂਜੇ ਸੂਏ ਦਾ ਰਿਕਾਰਡ ਕੀ ਹੈ ਜੀ?
ਦੂਜੇ ਸੂਏ ਨੇ ਅਠਾਰਾਂ ਲੀਟਰ ਦੁੱਧ ਦੇ।
ਦੋਸਤੋ, ਦੂਜੇ ਸੂਏ ਦਾ ਰਿਕਾਰਡ ਅਠਾਰਾਂ ਲੀਟਰ ਦਾ ਮਹੀਂ ਦਾ, ਪਰ ਤੁਸੀਂ ਲੇਵਾ ਚੈੱਕ ਕਰੋ ਬਈ ਐਤਕੀ ਜਿਹੜਾ ਮੈਨੂੰ ਲੱਗਦਾ ਬਈ ਮਹਾਰਾਜ ਦੀ ਕਿਰਪਾ ਦੇ ਨਾਲ ਮਾਮਾ ਜੀ ਵੀਹ ਪਲੱਸ ਚੱਲਣਾ ਚਾਹੀਦਾ ਝੋਟੀ ਨੂੰ।
ਵੀਹ ਪਲੱਸ ਚੱਲੂਗੀ, ਹਲੇ ਦਿਨ ਦਸ ਰਹਿੰਦੇ ਆ ਇਹਦੇ।
ਠੀਕ ਹੈ ਜੀ।
ਹਾਂਜੀ ਹਾਂ।
ਦੋਸਤੋ, ਪਿੰਡੇ ਦੇ ਵਿੱਚ ਕੱਲੀ ਕੱਲੀ ਨਾੜ ਦਿਖਾਈ ਦਿੰਦੀ ਆ। ਤਾਂ ਲੇਵੇ ਦਾ ਰੁੱਕ ਸ਼ੁੱਕ ਚੈੱਕ ਕਰ ਲਓ, ਮੂਤਣੀ ਨੂੰ ਲੇਵਾ ਲਾਇਆ ਪਿਆ। ਦਿਨ ਕਿੰਨੇ ਪਏ ਆ ਜੀ?
ਦਿਨ ਹਲੇ ਦਸ ਪਏ ਆ।
ਦਸ ਦਿਨ ਮਾਮਾ ਜੀ ਦੇ ਕਹਿਣ ਮੁਤਾਬਕ ਪਏ ਆ। ਜੇ ਕਰਮਾਂ ਵਾਲੀ ਦਸ ਦਿਨ ਹਜੇ ਨਹੀਂ ਸੂੰਦੀ, ਕਿਉਂਕਿ ਹਜੇ ਪੁੜੇ ਪੜੇ ਨਹੀਂ ਭੰਨੇ ਮਹੀਂ ਨੇ, ਤਾਂ ਇਹਦੇ ਤੋਂ ਲੇਵਾ ਲੈ ਕੇ ਬੈਠਣਾ ਔਖਾ ਹੋ ਜਾਊਗਾ। ਵਲੈਤੀ ਗਾਵਾਂ ਜਿੱਡਾ ਲੇਵਾ ਬਣਾ ਕੇ ਸੂਗੀ ਕਰਮਾਂ ਵਾਲੀ, ਬਹੁਤ ਖੂਬਸੂਰਤ। ਮਾਮਾ ਜੀ, ਕੀ ਮੁੱਲ ਆ ਝੋਟੀ ਦਾ ਲਾਸਟ?
ਲਾਸਟ ਇਹ ਆਪਾਂ ਜੈਸ ਨੂੰ ਸਵਾ ਦੀ ਦੇ ਦੂੰਗੇ।
ਲਓ ਬਈ ਦੋਸਤੋ, ਮੁੱਲ ਭਾਵੇਂ ਦੋ ਲੱਖ ਡੇਢ ਲੱਖ ਜਿੰਨਾ ਮਰਜ਼ੀ ਕਰਾਈ ਚਲੋ, ਭਾਈ ਸਵਾ ਲੱਖ ਰੁਪਏ ਦੀ ਤੁਹਾਨੂੰ ਝੋਟੀ ਲਾਸਟ ਇਹ ਮਿਲਣੀ।
ਹਾਂਜੀ ਹਾਂ। ਬਹੁਤ ਵਧੀਆ।
ਲਓ ਬਈ ਦੋਸਤੋ, ਕਰੋ ਝੋਟੀ ਦੀ ਜਿਹੜੇ ਹਾਂ ਖੂਬਸੂਰਤੀਆਂ ਝੋਟੀ 'ਚ ਬਹੁਤ ਖੂਬਸੂਰਤ ਆ, ਖੂਬੀਆਂ ਬਹੁਤ ਨੇ ਝੋਟੀ ਦੇ ਵਿੱਚ।
ਹਲੇ ਤਾਂ ਬਹੁਤ ਪਈਆਂ ਝੋਟੀਆਂ।
ਲਓ ਬਈ ਦੋਸਤੋ, ਕਰੋ ਝੋਟੀ ਦੇ ਫੀਚਰ ਚੈੱਕ, ਬਹੁਤ ਖੂਬਸੂਰਤ। ਤਾਂ ਇੱਧਰ ਮਾਮਾ ਜੀ ਤੀਜੇ ਨੰਬਰ ਤੇ ਥੋੜੇ ਹੌਲੇ ਕੱਦ ਦੀ ਝੋਟੀ ਆ ਗਈ। ਹਾਂ, ਛੋਟੀ ਆ, ਤਾਂ ਇਹ ਛੋਟੀ ਜ਼ਰੂਰ ਆ ਪਰ ਗੁਣ ਬਹੁਤ ਆ ਕਰਮਾਂ ਵਾਲੀ ਦੇ ਮਾਮਾ ਜੀ।
ਕੱਲਾ ਕੱਲਾ ਥਣ ਆ, ਚਾਰੇ ਥਣ ਬਹੁਤ ਖੂਬਸੂਰਤ। ਤਾਂ ਪਿੰਡਾ ਤੁਸੀਂ ਚੈੱਕ ਕਰੋ, ਬਿਲਕੁਲ ਬਰੀਕ ਪਿੰਡੇ ਦੀ। ਇਹ ਫਲੂਣ ਸੂ ਰਹੀ ਹੈ ਮਾਮਾ ਜੀ?
ਇਹ ਫਲੂਣ ਸੂ ਰਹੀ ਹੈ, ਦੋ ਦੰਦ ਕੱਟੀ ਹੈ।
ਦੋ ਦੰਦ ਆ ਦੋਸਤੋ, ਬਿਲਕੁਲ ਛੋਟੇ ਛੋਟੇ ਸਿੰਗ ਆ, ਤਾਂ ਦਰਮਿਆਨੇ ਕੱਦ ਦੀ ਆ। ਥੱਲੇ ਲੇਵਾ ਬਹੁਤ ਖੂਬਸੂਰਤ ਆ, ਕੱਲਾ ਕੱਲਾ ਥਣ ਲੱਗਿਆ ਹੋਇਆ ਦੋਸਤੋ, ਬਿਲਕੁਲ ਬਰੀਕ ਕੰਜ ਵਰਗਾ ਪਿੰਡਾ। ਤੋਰ ਲਓ ਮਾਮਾ, ਇਧਰੋਂ ਵਧੀਆ ਵੀਡੀਓ ਬਣਦੀ ਆ, ਇਧਰੋਂ ਹੁਣ ਕਰਦਾ ਸ਼ੂਟ। ਦੋਸਤੋ ਸਿੰਗ ਚੈੱਕ ਕਰੋ ਝੋਟੀ ਦੇ, ਬਿਲਕੁਲ ਛੋਟੇ ਛੋਟੇ ਸਿੰਗ ਆ। ਤਾਂ ਲੇਵਾ ਚੈੱਕ ਕਰੋ ਥੱਲੇ, ਬਹੁਤ ਸੋਹਣਾ ਲੱਗਿਆ ਹੋਇਆ। ਕਿੰਨੇ ਕੁ ਦਿਨ ਕੱਢਦੀ ਆ ਮਾਮਾ ਜੀ ਇਹ?
ਇਹਦੇ ਦਸ ਤਰੀਕ ਨੂੰ ਹਰਮਨ ਹੁੰਦੇ ਨੇ ਪੂਰੇ।
ਦਸ ਤਰੀਕ ਨੂੰ ਜੀ। ਦੋਸਤੋ ਤੀਹ ਤਰੀਕ ਆ, ਤਾਂ ਦਸ ਤਰੀਕ ਨੂੰ ਝੋਟੀ ਦਿਨ ਪੂਰੇ ਕਰਦੀ ਆ, ਧਰਤੀ ਨੂੰ ਪੂਛ ਲਖਾਂਦੀ ਆ। ਛੋਟਾ ਛੋਟਾ ਸਿੰਗ ਆ ਕਰਮਾਂ ਵਾਲੀ ਦਾ, ਪਿੰਡਾ ਬਹੁਤ ਬਰੀਕ ਆ, ਲੇਵਾ ਸ਼ਾਨਦਾਰ ਆ। ਤੁਹਾਡੇ ਸਾਹਮਣੇ ਆ ਦੋਸਤੋ ਸਾਰਾ ਕੁਝ ਜੋ ਵੀ ਆ। ਮਾਮਾ ਕੀ ਮੁੱਲ ਆ ਝੋਟੀ ਦਾ?
ਇਹ ਪਝੱਤਰ ਹਜ਼ਾਰ ਦੀ ਦੇ ਦੂੰਗੇ ਜੀ ਆਪਾਂ।
ਲਓ ਬਈ ਦੋਸਤੋ, ਬਿਲਕੁਲ ਵਾਜਬ ਮੁੱਲ ਆ ਕਰਮਾਂ ਵਾਲੀ ਦਾ।
ਹਾਂਜੀ।
ਜਿਹੜੇ ਹਿਸਾਬ ਦੇ ਝੋਟੀ ਦੇ ਫੀਚਰ ਆ, ਜਿਹੜੇ ਹਿਸਾਬ ਦੇ ਝੋਟੀ ਨੂੰ ਅੰਗ ਵੰਗ ਲੱਗੇ ਆ, ਜਿਹੜੇ ਹਿਸਾਬ ਦੀ ਸੀਲੀ ਆ ਝੋਟੀ ਦੀ, ਬਿਲਕੁਲ ਬਰੀਕ ਕੰਜ ਵਰਗਾ ਪਿੰਡਾ ਝੋਟੀ ਦਾ। ਤਾਂ ਸਿੰਗ ਮੁੱਲ ਦੋਸਤੋ ਆ ਛੋਟੀ ਝੋਟੀ ਦਾ ਵੀ ਵਾਜਬ ਆ, ਤਾਂ ਮੁੱਲ ਆ ਵੱਡੀ ਝੋਟੀ ਦਾ ਵੀ ਵਾਜਬ ਆ। ਜੇ ਦੋਸਤੋ ਤੁਸੀਂ ਕਿਸੇ ਹਰਿਆਣੇ ਦੇ ਵਪਾਰੀ ਤੋਂ ਮੈਂਹ ਲੈਂਦੇ ਤਾਂ ਤੁਹਾਨੂੰ ਹੋ ਸਕਦਾ ਦੋ ਤੋਂ ਲੈ ਕੇ ਢਾਈ ਲੱਖ ਦੀ ਝੋਟੀ ਮਿਲਦੀ। ਬਈ ਮਸਲਾ ਕੀ ਆ, ਇੱਥੇ ਮਾਮਾ ਜੀ ਦੀ ਉਧਰ ਸੈਟਿੰਗ ਆ, ਬਈ ਦਲਾਲਾਂ ਦੇ ਨਾਲ ਸੈਟਿੰਗ ਆ, ਤਾਂ ਉਹ ਕੱਚੇ ਖੂੰਟੇ ਤੋਂ, ਕਹਿਣ ਦਾ ਭਾਵ ਆਮ ਮਿਹਨਤੀ ਕਿਸਾਨਾਂ ਦੇ ਘਰੋਂ ਪਸ਼ੂ ਦਵਾ ਦਿੰਦੇ ਆ। ਤਾਂ ਇਹਨਾਂ ਨੇ ਆਮ ਕਿਸਾਨ ਦੇ ਘਰੋਂ ਝੋਟੀ ਲਈ ਹੋਈ ਆ। ਜੇ ਤੁਸੀਂ ਸਿੱਧੇ ਵਪਾਰੀ ਤੋਂ ਲੈਣ ਜਾਂਦੇ ਤੁਹਾਨੂੰ ਦੋ ਤੋਂ ਢਾਈ ਲੱਖ ਰੁਪਏ ਦੀ ਮੈਂਹ ਮਿਲਣੀ ਸੀ। ਤਾਂ ਹੁਣ ਦੋਸਤੋ ਤੁਹਾਨੂੰ ਸਵਾ ਲੱਖ ਰੁਪਏ ਚ ਮਿਲ ਰਹੀ ਆ। ਤੁਹਾਨੂੰ ਵੀ ਪਤਾ ਬਈ ਮੈਂਹ ਬਹੁਤ ਵਾਜਬ ਆ। ਤਾਂ ਇੱਧਰ ਦੋਸਤੋ ਚੈੱਕ ਕਰੋ, ਜਿਹੜੀ ਨੀਲੀ ਰਾਵੀ ਵਾਲੀ ਝੋਟੀ ਆ, ਕਮੀ ਇਹ ਚ ਵੀ ਕੋਈ ਨਹੀਂ ਝੋਟੀ ਦੇ ਵਿੱਚ। ਹਾਂਜੀ, ਜੇ ਕਿਸੇ ਸੱਜਣ ਨੇ ਬਰੀਡ ਤੇ ਕੰਮ ਕਰਨਾ ਨਾ, ਉਹਦੇ ਲਈ ਲਾਜਵਾਬ ਆ, ਕਿਉਂਕਿ ਬੱਗੀ ਮੁੱਛ ਆ ਝੋਟੀ ਦੀ। ਇਹਦੇ ਬੱਚੇ ਆ ਜਿਹੜੇ, ਤਾਂ ਉਹ ਪੱਕਾ ਆਪਣੇ ਜਿਹੜੇ ਨੰਬਰ ਆ ਉਹ ਵਿਨ ਕਰ ਸਕਦੇ ਆ ਨਮਾਇਸ਼ ਦੇ ਵਿੱਚ। ਜੇ ਕੋਈ ਸੱਜਣ ਹੈ ਬਰੀਡ ਤੇ ਕੰਮ ਕਰਨੀ ਚਾਹੁੰਦਾ ਤਾਂ ਉਹਦੇ ਲਈ ਬਹੁਤ ਬੈਸਟ ਆ ਝੋਟੀ, ਬਹੁਤ ਬਾਕਮਾਲ ਝੋਟੀ ਆ। ਤਾਂ ਝੋਟੀ ਇੱਧਰ ਵੱਡੀ ਵੀ ਬਾਕਮਾਲ ਹੀ ਆ, ਬਹੁਤ ਖੂਬਸੂਰਤ ਝੋਟੀ ਆ। ਤਾਂ ਜੇ ਕੋਈ ਛੋਟੀ ਹੌਲੀ ਝੋਟੀ ਘਰੇ ਰੱਖਣਾ ਚਾਹੁੰਦਾ, ਆਪਣੇ ਦੁੱਧ ਦਾ ਸਰਕਲ ਚਲਾਉਣਾ ਚਾਹੁੰਦਾ, ਤਾਂ ਉਹਦੇ ਲਈ ਆ ਵੀ ਝੋਟੀ ਬਹੁਤ ਬਾਕਮਾਲ ਆ। ਲਓ ਵੀ ਦੋਸਤੋ, ਸਾਰੇ ਪਸ਼ੂ ਬਹੁਤ ਬਾਕਮਾਲ ਆ। ਜੇ ਕਿਸੇ ਮੇਰੇ ਸੱਜਣ ਨੂੰ ਪਸ਼ੂ ਪਸੰਦ ਆਏ ਆ ਤਾਂ ਮਾਮਾ ਜੀ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤਾਂ ਨੰਬਰ ਦੇ ਉੱਤੇ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਇਹ ਪਿੰਡ ਦੋਸਤੋ ਤੁਹਾਨੂੰ ਫੇਰ ਮੈਂ ਦੁਬਾਰੇ ਦੱਸ ਦਵਾਂ, ਪਿੰਡ ਮੜੌਲੀ, ਜ਼ਿਲ੍ਹਾ ਰੋਪੜ। ਤਾਂ ਇਹ ਬਿਲਕੁਲ ਮੋਰਿੰਡੇ ਦੇ ਨਜ਼ਦੀਕ ਪੈ ਜਾਂਦਾ ਪਿੰਡ। ਪਸ਼ੂ ਦੋਸਤੋ ਇਹ ਘਰ ਦੇ ਵਿੱਚ ਹਮੇਸ਼ਾ ਚੰਗੇ ਹੁੰਦੇ ਆ। ਤਾਂ ਜੇ ਕੋਈ ਮੇਰਾ ਸੱਜਣ ਆ ਪਸ਼ੂਆਂ ਨੂੰ ਲੈਣਾ ਚਾਹੁੰਦਾ ਤਾਂ ਮਾਮਾ ਜੀ ਨਾਲ ਰਿੰਗ ਮਾਰ ਕੇ ਰਾਬਤਾ ਕਾਇਮ ਕਰ ਲਿਓ। ਤਾਂ ਮਿਲਦੇ ਆ ਦੋਸਤੋ ਅਗਲੀ ਕਿਸੇ ਚੰਗੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।